Diljit Dosanjh ਇੱਕ ਖੁਦ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਹੈ, ਹੈ ਨਾ? ਔਰ ਕਈ ਵਾਰ ਜਦੋਂ ਫਰਸਟ ਟਾਈਮ ਬੰਦਾ ਜਾਂਦਾ ਹੈ ਤੇ ਸੋਚਦਾ ਹੈ ਪਤਾ ਨਹੀਂ ਕਿਵੇਂ ਦਾ, ਲਾਈਕ ਕਿਵੇਂ ਦਾ ਡੀਲ ਹੋਵੇਗਾ। ਐਂਡ ਜਦ ਪਤਾ ਸਾਨੂੰ ਉਦੋਂ ਖੁਸ਼ੀ ਹੋਈ ਸੀ ਜਦੋਂ ਤੁਸੀਂ ਰੀਲਸ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਉਹਨਾਂ ਦੇ ਨਾਲ।
ਉਹਨਾਂ ਦੇ ਨਾਲ ਮਿਲ ਕੇ ਵੀ ਖੁਸ਼ੀ ਹੋਈ ਤੇ ਪਹਿਲਾ ਸੀਨ ਮੇਰਾ ਤੇ ਦਿਲਜੀਤ, ਉਹ ਮੇਰਾ ਪਹਿਲਾ ਸੀਨ ਸੀਗਾ ਉਸ ਦਿਨ, ਤੇ ਉਹਨਾਂ ਦੇ ਨਾਲ ਅਸੀਂ ਸੀਨ ਕੀਤਾ। ਸੀਨ ਖਤਮ ਹੁੰਦੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਕਿ ਆਜਾ ਕੁੜੀਏ, ਰੀਲ ਬਣਾਉਂਦੇ ਆ।
Wow,
and I was awestruck ਕਿ ਮੈਂ ਓਕੇ, ਬਟ ਮੈਂ ਮੈਂ ਕਿਹਾ ਕਿ ਨਹੀਂ, ਓਕੇ ਚਲੋ ਬਣਾਉਂਦੇ ਆ।
ਕਿ ਕਿੱਦਾਂ ਸਾਂਭੇ ਖੁਦ ਨੂੰ?
ਤੇ ਇਹ ਹੁੰਦਾ ਉਹਨਾਂ ਦਾ, ਉਹਨਾਂ ਦੀ ਕਿੰਨੀ ਮਤਲਬ ਵੱਡੀ ਗੱਲ ਹੈ ਕਿ ਤੁਸੀਂ ਆਪ ਦੇ ਆਰਟਿਸਟ ਨੂੰ, ਜਿਹੜੀ ਨਵੀਂ ਕੁੜੀ ਆਈ, ਉਹਨੂੰ ਤੁਸੀਂ ਕਿੰਨਾ ਕੰਫਰਟੇਬਲ ਕਰ ਦਿੰਦੇ ਹੋ। ਮੈਂ ਨੀਰੂ ਮੈਮ ਨਾਲ ਪਹਿਲੀ ਵਾਰ ਕੰਮ ਕਰ ਰਹੀ ਹਾਂ। ਇਸ ਤੋਂ ਪਹਿਲਾਂ ਮੈਨੂੰ ਹਮੇਸ਼ਾ ਕੁਐਸਚਨਸ ਆਉਂਦੇ ਸੀਗੇ ਕਿ ਤੁਸੀਂ ਰਿਲੇਟਡ ਤਾਂ ਨਹੀਂ ਹੋ ਜਾਂ ਜੋ, ਪਰ ਮੈਂ ਇਹ ਕਹਿ ਸਕਦੀ ਹਾਂ ਕਿ ਹੁਣ ਕੰਮ ਕਰਨ ਤੋਂ ਬਾਅਦ ਮੈਨੂੰ ਲੱਗ ਰਿਹਾ ਕਿ ਸੱਚੀ ਕੋਈ ਨਾ ਕੋਈ ਰਿਲੇਸ਼ਨ ਆ, ਕੋਈ ਰਿਲੇਸ਼ਨ ਆ, ਕਿਉਂਕਿ ਮਤਲਬ ਪਤਾ ਨਹੀਂ ਸਿਸਟਰਸ ਆ ਜਾਂ ਕੀ ਆ, ਉਹਨਾਂ ਦੇ ਉਹਨਾਂ ਨੇ ਜਿਹੋ ਜਿਹਾ ਮੈਨੂੰ ਫੀਲ ਕਰਾਇਆ ਨਾ, ਮੈਂ ਮੈਂ ਮੈਨੂੰ ਕੋਈ ਸ਼ਰਮ ਨਹੀਂ ਹੈ ਕਹਿਣ ਨੂੰ ਕਿ ਅੱਜ ਤੱਕ ਮੈਨੂੰ ਕਿਸੇ ਐਕਟਰੈਸ ਨੇ ਓਨਾ ਵਾਰਮ ਫੀਲ ਨਹੀਂ ਕਰਾਇਆ।
ਕੋਈ ਹੈ ਲਿੰਕ ਹੈ, ਕਨੈਕਸ਼ਨ ਹੈ। ਸੋ Jatt and Juliet three ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ ਸਤਾਈ ਜੂਨ ਨੂੰ। ਮੇਰੇ ਨਾਲ ਬਹੁਤ ਹੀ ਬਿਊਟੀਫੁਲ ਐਂਡ ਗੋਰਜੀਅਸ Jasmin Bajwa ਬੈਠੇ ਹੋਏ ਨੇ। ਕੀ ਹਾਲ ਚਾਲ ਹੈ ਜੈਸਮੀਨ?
ਮੇਰਾ ਤਾਂ ਬਹੁਤ ਵਧੀਆ। ਤੁਸੀਂ ਜਿਹੋ ਜਿਹੀ ਇੰਟਰੋਡਕਸ਼ਨ ਦਿੰਦੇ ਹੋ ਨਾ, ਹੋਰ ਵਧੀਆ ਹੋ ਜਾਂਦਾ ਹੈ ਹਾਲ।
ਮੈਨੂੰ ਤਾਂ ਲੱਗ ਰਿਹਾ ਕਿ ਜੈਸਮੀਨ ਨਾ, ਅਸੀਂ ਵੀ ਤੁਹਾਨੂੰ ਵੇਖ ਕੇ ਟੌਪ ਆਫ the world, ਮਤਲਬ ਸਾਨੂੰ ਇੱਕ ਫੀਲਿੰਗ ਹੈ, ਵਾਓ, ਜੈਸਮੀਨ ਨੂੰ ਅਸੀਂ ਗਰੋ ਹੁੰਦੇ ਵੇਖਿਆ ਐਂਡ ਅੱਜ ਇਸ ਮੁਕਾਮ ਤੇ ਹੈ। ਤੁਹਾ ਤੁਸੀਂ ਵੀ ਆਬਵੀਅਸਲੀ ਇਸ ਅ, ਜਿਹੜੇ ਫੀਲ ਕਰ ਰਹੇ ਹੋਗੇ ਕਿ ਸੈਵਨਥ ਲਾਈਕ ਕਲਾਊਡ ਤੇ ਮੈਂ ਹੈਗੀ ਹਾਂ ਇਸ ਟਾਈਮ ਤੇ।
ਪਰ ਤੁਸੀਂ ਪਹਿਲੇ ਹੋ ਜਿੰਨਾ ਜਿਹਨੇ ਮੈਨੂੰ ਇਹ ਕਿਹਾ ਕਿ ਅਸੀਂ ਤੁਹਾਨੂੰ ਦੇਖ ਕੇ top of the world feel ਕਰ ਰਹੇ ਹਾਂ, ਤੇ ਮੈਨੂੰ ਹੁਣ ਜਾ ਕੇ ਉਹ ਲੱਗ ਰਿਹਾ ਕਿ ਜਿਹੜੀ ਜੇ ਮੇਰੀ ਗਰੋਥ ਨਾਲ ਕਿਸੇ ਹੋਰ ਨੂੰ ਲੱਗ ਰਿਹਾ ਇਹ ਸਾਡੀ ਕੁੜੀ ਹੈ, ਅਸੀਂ ਵੀ ਕਦੇ ਇਸ ਤਰ੍ਹਾਂ ਗਰੋ ਕਰ ਸਕਦੇ ਹਾਂ, ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਸੁਣ ਕੇ। So thank you so much. And ਜਿੱਥੇ ਮੈਂ ਪਹੁੰਚੀ ਹਾਂ, ਹਲੇ ਵੀ ਮੈਨੂੰ ਡ੍ਰੀਮ ਹੀ ਲੱਗ ਰਿਹਾ, ਕਿਉਂਕਿ Diljit Dosanjh ਸਰ ਨਾਲ ਕੰਮ ਕਰਨਾ is actually like a dream. ਤੇ ਨਾਲ ਦੇ ਨਾਲ neeru bajwa ਮੈਮ, ਜਗਦੀਪ ਸਰ ਦੀ ਲਿਖੀ ਹੋਈ ਕਹਾਣੀ, ਇਹੋ ਜਿਹੀ ਫਿਲਮ ਆਣਾ is like, ਹਾਂ ਮੈਂ ਇਹ ਨਹੀਂ ਕਹੂੰਗੀ ਕਿ ਸਿਰਫ ਮੈਂ ਮੈਨੀਫੈਸਟ ਹੀ ਕੀਤਾ ਸੀ ਉਹੀ ਵਰਕ ਕੀਤਾ, ਬਹੁਤ ਮਿਹਨਤ ਵੀ ਲੱਗੀ ਆ, ਜ਼ੋਰ ਵੀ ਲੱਗਿਆ, ਪੇਸ਼ੈਂਸ ਮੇਰੀ ਬਹੁਤ ਲੱਗੀ ਆ। ਪਰ ਉਹੀ ਆ ਕਿ ਜੇ ਤੁਸੀਂ ਆਪਦੇ ਡ੍ਰੀਮਸ ਦੇ ਪਿੱਛੇ ਪੈ ਜਾਓ ਨਾ, ਤੇ ਬਸ ਫਿਰ ਮਿਲਣਾ ਹੀ ਹੁੰਦਾ, ਭਾਵੇਂ ਦੇਰੀ ਨਾਲ ਮਿਲੇ, ਭਾਵੇਂ ਛੇਤੀ ਮਿਲੇ, ਜੋ ਫਲ ਲਿਖਿਆ ਹੋਇਆ ਉਹ ਆਊਗਾ ਹੀ ਆਊਗਾ।
ਅੱਛਾ, ਕਿਵੇਂ ਦਾ ਸੀਗਾ? ਤੁਸੀਂ ਪ੍ਰੈਸ ਕਾਨਫਰੰਸ 'ਚ ਕਹਿ ਰਹੇ ਸੀਗੇ ਕਿ ਹੈ ਨਾ, ਜੋ ਮੈਂ ਫਰਸਟ ਡੇ ਸੀ, ਆਈ ਵਾਸ ਸੋ ਐਕਸਾਈਟਿਡ ਕਿ ਦੋ ਮਿਹਨਤ ਬਹੁਤ ਲੱਗੀ ਹੋਈ ਸੀ, ਬਟ ਫਿਰ ਵੀ ਇੱਕ ਸੀਗਾ ਕਿ ਅੱਜ ਤਾਂ ਸ਼ੂਟ ਕਰਨਾ ਹੈ ਨਾ, ਦਿਲਜੀਤ ਦੇ ਨਾਲ ਜਾ ਕੇ ਸੀਨ ਹੈ ਨਾ। ਸੋ ਉਹ ਉਸ ਟਾਈਮ ਦੇ ਵਿੱਚ ਥੋੜੀ ਜਿਹੀ ਨਰਵਸਨੈਸ, because Diljit Dosanjh ਇੱਕ ਖੁਦ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਹੈ, ਹੈ ਨਾ? ਔਰ ਕਈ ਵਾਰ ਜਦੋਂ ਫਰਸਟ ਟਾਈਮ ਬੰਦਾ ਜਾਂਦਾ ਹੈ ਤੇ ਸੋਚਦਾ ਹੈ ਪਤਾ ਨਹੀਂ ਕਿਵੇਂ ਦਾ, ਲਾਈਕ ਕਿਵੇਂ ਦਾ ਡੀਲ ਹੋਵੇਗਾ। ਐਂਡ ਜਦ ਪਤਾ ਸਾਨੂੰ ਉਦੋਂ ਖੁਸ਼ੀ ਹੋਈ ਸੀ ਜਦੋਂ ਤੁਸੀਂ ਰੀਲਸ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਉਹਨਾਂ ਦੇ ਨਾਲ। ਸੋ ਸਾਨੂੰ ਸੀਗਾ ਨਹੀਂ ਯਾਰ, ਬਹੁਤ ਮਤਲਬ ਇਦਾਂ ਲੱਗ ਰਿਹਾ ਹੈ ਕਿ ਅ, ਬਹੁਤ ਅੱਛੇ ਤਰੀਕੇ ਨਾਲ ਘੁਲ ਮਿਲ ਗਏ ਆ, ਉਹ ਪੂਰੀ ਜਿਹੜੀ ਬੌਂਡਿੰਗ ਉਹ ਦਿਖ ਰਹੀ ਸੀ।
ਉਸ ਰੀਲ ਦੀ ਹੀ ਕਹਾਣੀ ਤੁਹਾਨੂੰ ਦੱਸੂੰਗੀ ਹੁਣ। ਦੇਖੋ, ਇਹਦੇ 'ਚ ਦਿਲਜੀਤ ਸਰ ਦੀ ਮੈਂ ਕਿੰਨੀ ਵੱਡੀ ਗੱਲ ਕਰਨ ਲੱਗੀ ਹਾਂ।
ਕਿ ਉਹ ਰੀਲ ਆਪਾਂ ਪਹਿਲੇ ਦਿਨ ਬਣਾਈ ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ ਆ ਤੇ ਸਾਡਾ ਪਹਿਲਾ ਸ਼ਾਟ ਸੀਗਾ ਅਸੀਂ, ਤੇ ਉਸ ਦਿਨ ਤਾਂ ਮੈਂ ਉੱਠੀ ਆ ਕਿ ਚਲੋ ਦਿਲਜੀਤ ਸਰ ਨਾਲ ਕੰਮ ਕਰਨਾ ਹੈ।
Okay, first day.
ਬਟ ਆਬਵੀਅਸਲੀ ਕਿਤੇ ਨਾ ਕਿਤੇ ਮੈਨੂੰ ਇਹ ਜ਼ਿੰਮੇਵਾਰੀ ਦਾ ਪਤਾ ਹੈ, ਕਿਉਂਕਿ ਇੰਨੀ ਵੱਡੀ ਫਿਲਮ ਜਦੋਂ ਤੁਹਾਡੇ you know ਹਿੱਸੇ ਆਉਂਦੀ ਹੈ ਤੇ ਤੁਸੀਂ ਸਿਰਫ you know excitement 'ਚ ਨਹੀਂ ਜਾ ਸਕਦੇ। ਮੈਨੂੰ ਮੇਰਾ ਕੰਮ ਪਤਾ ਆ ਕਿ ਕਿਵੇਂ ਮੈਂ ਜਾ ਕੇ ਫੋਕਸਡ ਰਹਿਣਾ ਆ, ਤੇ ਮੈਂ ਉਹ ਸੀਗੀ। ਤੇ ਜਦੋਂ ਮੈਂ ਉੱਥੇ ਪਹੁੰਚੀ, ਸਾਡਾ ਸੀਨ ਹੋਇਆ, ਅਸੀਂ ਮਿਲੇ ਬਹੁਤ, ਉਹਨਾਂ ਦੇ ਨਾਲ ਮਿਲ ਕੇ ਵੀ ਖੁਸ਼ੀ ਹੋਈ। ਤੇ ਪਹਿਲਾ ਸੀਨ ਮੇਰਾ ਤੇ ਦਿਲਜੀਤ, ਉਹ ਮੇਰਾ ਪਹਿਲਾ ਸੀਨ ਸੀਗਾ ਉਸ ਦਿਨ, ਤੇ ਉਹਨਾਂ ਦੇ ਨਾਲ ਅਸੀਂ ਸੀਨ ਕੀਤਾ। ਸੀਨ ਖਤਮ ਹੁੰਦੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਕਿ ਆ ਜਾ ਕੁੜੀਏ, ਰੀਲ ਬਣਾਉਂਦੇ ਆ।
Wow,
And I was awestruck ਕਿ ਮੈਂ ਓਕੇ, ਬਟ ਮੈਂ ਮੈਂ ਕਿਹਾ ਕਿ ਨਹੀਂ, ਓਕੇ ਚਲੋ ਬਣਾਉਂਦੇ ਆ।
ਕਿ ਕਿੱਦਾਂ ਸਾਂਭਿਆ ਖੁਦ ਨੂੰ?
ਤੇ ਇਹ ਹੁੰਦਾ ਉਹਨਾਂ ਦਾ, ਉਹਨਾਂ ਦੀ ਕਿੰਨੀ ਮਤਲਬ ਵੱਡੀ ਗੱਲ ਹੈ ਕਿ ਤੁਸੀਂ ਆਪ ਦੇ ਆਰਟਿਸਟ ਨੂੰ, ਜਿਹੜੀ ਨਵੀਂ ਕੁੜੀ ਆਈ, ਉਹਨੂੰ ਤੁਸੀਂ ਕਿੰਨਾ ਕੰਫਰਟੇਬਲ ਕਰ ਦਿੰਦੇ ਹੋ।
ਕੰਫਰਟ
ਐਂਡ ਅਸੀਂ ਜਦੋਂ ਰੀਲ ਬਣਾਈ, ਉਹਦੇ 'ਚ ਅਸੀਂ, ਤੁਸੀਂ ਦੇਖਿਆ ਹੈ ਕਿੰਨਾ ਫਨ ਕਰ ਰਹੇ ਸੀ। ਉਹ ਉਹ ਜੋ ਰੀਲ 'ਚ ਅਸੀਂ ਫਨ ਕੀਤਾ, ਉਹ ਬਣਦਾ ਗਿਆ ਫਿਰ ਅੱਗੇ, ਤੇ ਉਹੀ ਅਸੀਂ ਜਿਹੜੀ ਐਨਰਜੀ ਸੀਗੀ ਉਹ ਅਸੀਂ ਕੈਰੀ ਫਾਰਵਰਡ ਕੀਤੀ ਆ। ਤੇ ਦਿਲਜੀਤ ਸਰ ਦਾ ਇੱਕ ਔਰਾ ਹੀ ਆ ਉਹਨਾਂ ਦੇ ਅਰਾਊਂਡ, ਜਿਵੇਂ ਮੈਂ ਸਾਰਿਆਂ ਨੂੰ ਕਹਿ ਰਹੀ ਹਾਂ, ਉਹਨਾਂ ਦਾ ਇੱਕ ਔਰਾ ਆ, ਉਹਨਾਂ ਦੀ ਲਾਈਟ ਆ, ਕੀ ਆ ਪਤਾ ਨਹੀਂ। ਉਹਨਾਂ ਦੇ ਨੇੜੇ ਆ ਕੇ ਨਾ ਤੁਸੀਂ ਉਹ ਫਨ ਮੋਮੈਂਟ 'ਚ ਵੀ ਆ ਜਾਂਦੇ ਹੋ ਤੇ ਤੁਸੀਂ ਉਹਨਾਂ ਵਾਂਗ ਮਿਹਨਤ ਕਰਨ ਦੀ ਵੀ ਸੋਚਦੇ ਹੋ। ਤੇ ਦੋਨੋਂ ਚੀਜ਼ਾਂ ਸੀਗੀਆਂ ਕਿ ਮੈਂ ਮਿਹਨਤ ਵੀ ਕਰਨੀ ਆ, ਇਹ ਨਾ ਹੋਵੇ ਕਿ ਕਿਤੇ ਉਹਨਾਂ ਦਾ ਕਿਤੇ ਸੀਨ ਢਿੱਲਾ ਪੈ ਜਾਏ ਮੇਰੇ ਕਰਕੇ। ਜੋ ਵੀ ਮੈਂ ਮਿਹਨਤ ਵੀ ਪੂਰੀ ਕੀਤੀ ਤੇ ਜਿਹੜਾ ਫਨ ਸੀਗਾ ਉਹ ਵੀ ਪੂਰਾ ਕੀਤਾ।
ਉਹ ਵੀ ਪੂਰਾ ਕੀਤਾ। ਸੋ ਐਨਰਜੀ ਜਿਹੜੀਆਂ ਜਿਹੜੀਆਂ ਰਲ ਕੇ ਹੈ ਨਾ ਹੋਈਆਂ। ਐਂਡ ਇਹ ਦੱਸੋ ਕਿ ਇਹ ਬਾਜਵਾਜ਼ ਦੀ ਕਿਵੇਂ ਰਹੀ ਹੈ ਬੌਂਡਿੰਗ ਸਾਰੀ?
ਮੈਂ ਮੈਂ ਨੀਰੂ ਮੈਮ ਨਾਲ ਪਹਿਲੀ ਵਾਰ ਕੰਮ ਕਰ ਰਹੀ ਹਾਂ। ਇਸ ਤੋਂ ਪਹਿਲਾਂ ਮੈਨੂੰ ਹਮੇਸ਼ਾ ਕੁਐਸਚਨਸ ਆਉਂਦੇ ਸੀਗੇ ਕਿ ਤੁਸੀਂ ਰਿਲੇਟਡ ਤਾਂ ਨਹੀਂ ਹੋ ਜਾਂ ਜੋ, ਪਰ ਮੈਂ ਇਹ ਕਹਿ ਸਕਦੀ ਹਾਂ ਕਿ ਹੁਣ ਕੰਮ ਕਰਨ ਤੋਂ ਬਾਅਦ ਮੈਨੂੰ ਲੱਗ ਰਿਹਾ ਕਿ ਸੱਚੀ ਕੋਈ ਨਾ ਕੋਈ ਰਿਲੇਸ਼ਨ ਆ, ਕੋਈ ਰਿਲੇਸ਼ਨ ਆ, ਕਿਉਂਕਿ ਮਤਲਬ ਪਤਾ ਨਹੀਂ ਸਿਸਟਰਸ ਆ ਜਾਂ ਕੀ ਆ।
ਕੋਈ ਹੈ, ਲਿੰਕ ਹੈ, ਕਨੈਕਸ਼ਨ ਹੈ।
ਉਹਨਾਂ ਦੇ ਉਹਨਾਂ ਨੇ ਜਿਹੋ ਜਿਹਾ ਮੈਨੂੰ ਫੀਲ ਕਰਾਇਆ ਨਾ, ਮੈਂ ਮੈਂ ਮੈਨੂੰ ਕੋਈ ਸ਼ਰਮ ਨਹੀਂ ਹੈ ਕਹਿਣ ਨੂੰ ਕਿ ਅੱਜ ਤੱਕ ਮੈਨੂੰ ਕਿਸੇ ਐਕਟਰੈਸ ਨੇ ਓਨਾ ਵਾਰਮ ਫੀਲ ਨਹੀਂ ਕਰਾਇਆ, because ਉਹ ਇੰਨੇ ਸਿਕਿਉਰਡ ਆਰਟਿਸਟ ਹੈ। ਉਹ ਤੁਹਾਨੂੰ ਸਾਹਮਣੇ ਖੜਾ ਦੇਖ ਕੇ ਤੁਹਾਨੂੰ ਸਪੇਸ ਦਿੰਦੇ ਹੈ, ਇੰਨਾ ਤੁਹਾਨੂੰ ਖੁਸ਼ ਕਰਦੇ। ਅੱਛਾ, ਇੱਕ ਸਭ ਤੋਂ ਵੱਡੀ ਗੱਲ ਹੈ ਨੀਰੂ ਮੈਮ ਦੀ, ਜਦ ਉਹਨੂੰ ਉਹਨਾਂ ਨੂੰ ਮਿਲੋ ਨਾ, ਉਹਨਾਂ ਦਾ ਕੰਪਲੀਮੈਂਟ ਪਹਿਲਾਂ ਆ ਜਾਂਦਾ ਤੁਹਾਡੇ ਲਈ। ਮੈਂ ਬੋਲਣ ਲੱਗਦੀ ਆ ਕਿ how pretty you are looking ਹੈ ਕੁਝ ਵੀ, ਉਹ ਪਹਿਲਾਂ ਬੋਲ ਦਿੰਦੇ। ਇਹ ਉਹਨਾਂ ਦੇ ਦੇਖੋ ਕਿੰਨੇ ਲੈਜੈਂਡਰੀ ਐਕਟਰੈਸ ਹੈ ਉਹ, ਤੇ ਅਸੀਂ ਸਾਰੇ ਹੀ ਕਿਤੇ ਨਾ ਕਿਤੇ ਸੋਚਦੇ ਆ ਕਿ ਅਸੀਂ neeru bajwa ਮੈਮ ਵਰਗੇ ਬਣੀਏ। ਐਂਡ ਜਦੋਂ ਮੈਂ ਉਹਨਾਂ ਨੂੰ ਮਿਲੀ ਆ ਤੇ ਉਹਨਾਂ ਦੇ ਕੰਮ ਤੋਂ ਜ਼ਿਆਦਾ ਮੈਂ ਉਹਨਾਂ ਦੀ ਇਨਸਾਨੀਅਤ ਬਾਰੇ ਸਿੱਖਿਆ। ਉਹਨਾਂ ਦੇ ਨਾਲ ਰਹਿ ਕੇ ਬਹੁਤ ਹੀ ਭੈਣਾਂ ਵਾਂਗ ਹੀ ਫੀਲ ਹੁੰਦਾ, and she makes you feel that warmth.
ਤੇ ਲਾਸਟ ਸਵਾਲ ਇਹ ਹੈ, ਕਿਉਂਕਿ ਐਡਾ ਵੱਡਾ ਪ੍ਰੋਜੈਕਟ ਦਾ, ਐਡੀ ਵੱਡੀ ਫਰੈਂਚਾਈਜ਼ੀ ਦਾ ਪਾਰਟ ਹੋਣਾ ਬਹੁਤ ਵੱਡੀ ਚੀਜ਼ ਹੈ ਖੁਦ ਦੇ ਵਿੱਚ। ਤੁਹਾਨੂੰ ਖੁਦ ਨੂੰ ਹੁਣ ਹੋਰ ਜ਼ਿਆਦਾ ਰਿਸਪੌਂਸਿਬਲ ਆਪਣੇ ਕਰੀਅਰ ਨੂੰ ਲੈ ਕੇ ਬਹੁਤ ਕੁਝ ਚੀਜ਼ਾਂ ਜਿਹੜੀਆਂ ਹੁਣ ਤੁਸੀਂ ਬਹੁਤ ਹੋਰ ਜ਼ਿਆਦਾ ਫੋਕਸਡ ਹੋ ਗਏ ਹੋ ਜਾਂ ਬਹੁਤ ਜ਼ਿਆਦਾ ਸੋਚਣ ਜਾਂ ਬੈਲੈਂਸ ਕਰਕੇ ਚੱਲਣਾ ਸ਼ੁਰੂ ਕਰ ਦਿੱਤਾ ਹੈ?
ਬਿਲਕੁਲ ਫੋਕਸਡ ਹੋ ਗਿਆ ਤੇ ਹਮੇਸ਼ਾ ਤੋਂ ਸੀਗੇ। ਜਦੋਂ ਯਾਰ ਜਿਗਰੀ ਇੰਨੀ ਵੱਡੀ ਹਿੱਟ ਹੋਈ ਸੀ, ਉਸ ਤੋਂ ਬਾਅਦ ਵੀ ਜਦੋਂ ਕੁਝ ਹਿੱਟ ਹੁੰਦਾ ਹੈ ਨਾ, ਜ਼ਿੰਮੇਵਾਰੀ ਵੱਧ ਜਾਂਦੀ ਹੈ, ਕਿਉਂਕਿ ਲੋਕੀ ਫਿਰ ਉਹੀ ਚੀਜ਼ ਐਕਸਪੈਕਟ ਕਰਦੇ ਆ।
ਵੱਧ
ਜੇ ਮੈਂ ਉਸ ਤੋਂ ਬਾਅਦ ਕਦੇ ਮੈਂ ਕੋਈ ਵੈਬ ਸੀਰੀਜ਼ ਨਹੀਂ ਕੀਤੀ, ਉਹਦਾ ਰੀਜ਼ਨ ਇਹ ਸੀਗਾ ਕਿ ਮੈਂ ਯਾਰ ਜਿਗਰੀ ਦਾ ਜਿਹੜਾ ਬਾਰ ਹੈ ਉਹਨੂੰ ਮੈਂ ਕ੍ਰਾਸ ਕਰ ਸਕਾਂ ਕਿ ਨਹੀਂ।
ਰਾਈਟ।
ਨਾਲ ਦੇ ਨਾਲ ਫਿਲਮਸ ਦਾ ਵੀ ਇਹੀ ਹੁੰਦਾ ਹੈ। ਹੁਣ ਇਹੋ ਜਿਹੀ ਫਿਲਮ ਕਰਕੇ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਕਿ ਇਸ ਤੋਂ ਅੱਗੇ ਜੋ ਵੀ ਲਾਵਾਂ, ਉਹ ਇਸ ਦੇ ਜਿਹੜੀ ਐਕਸਪੈਕਟੇਸ਼ਨਸ ਹੈ ਉਹਨੂੰ ਜਸਟੀਫਾਈ ਕਰੇ। ਐਂਡ ਆਬਵੀਅਸਲੀ ਮੈਂ ਮਿਹਨਤ ਤਾਂ ਆਪਣੀ ਕਰਦੀ ਜਾਵਾਂਗੀ। ਹੁਣ ਦੇਖੋ ਅੱਗੇ ਕੀ ਆਉਂਦਾ।
ਜੀ, ਤੁਸੀਂ ਹਮੇਸ਼ਾ ਇਦਾਂ ਹੀ ਮਿਹਨਤ ਕਰਦੇ ਰਹੋ। ਤੁਸੀਂ ਬਹੁਤ ਗਲੋ ਵੀ ਕਰ ਰਹੇ ਹੋ ਟਾਈਮ ਦੇ ਨਾਲ ਐਂਡ ਗਰੋ ਵੀ ਕਰ ਰਹੇ ਹੋ। ਸੋ we want ਕਿ Jasmin Bajwa ਨੂੰ ਹਮੇਸ਼ਾ ਅਸੀਂ ਅ, ਸਿਖਰ ਦੀ ਉਚਾਈ ਤੇ ਵੇਖਦੇ ਰਹੀਏ ਔਰ ਬਹੁਤ ਖੁਸ਼ੀ ਹੋਏਗੀ ਜਦੋਂ ਇਹ ਫਿਲਮ ਵਿੱਚ ਸਾਡਾ ਪਾਰਟ ਦਿਖਾਂਗੇ। Thank you so much, Jasmine.
Thank you so much.
Thank you so much.